ਕੱਲ ਦਾ ਜਿਹੜਾ ਰੂਟ ਪਲਾਨ ਆ, ਪੰਜਾਬ ਬਚਾਓ ਯਾਤਰਾ ਜਿਹੜੀ ਆ ਲੁਹਾਰਾ ਚੌਂਕ ਤੋਂ ਅਸੀਂ ਰਿਸੀਵ ਕਰਾਂਗੇ। ਜਿਹੜਾ ਜਲੰਧਰ ਅੰਮ੍ਰਿਤਸਰ ਮੋਗਾ ਦਾ ਜਿਹੜਾ ਚੌਂਕ ਆ ਲੁਹਾਰਾ ਚੌਂਕ, ਉੱਥੋਂ 2 ਵਜੇ ਅਸੀਂ ਯਾਤਰਾ ਰਿਸੀਵ ਕਰਾਂਗੇ। ਸਾਡੀ ਤਿਆਰੀ ਆ ਵੀ ਅਸੀਂ 1:30 ਵਜੇ ਨੂੰ ਤਿਆਰ ਤਿਉਰ ਹੋ ਕੇ ਉੱਥੇ ਸਾਰੇ ਇਕੱਠੇ ਹੋ ਜਾਂਗੇ ਤੇ ਸਾਰੇ ਵਿਧਾਨ ਸਭਾ ਹਲਕੇ ਤੋਂ ਲੋਕ ਜਿਹੜੇ ਬਹੁਤ ਵੱਡੇ ਕਾਫਲੇ ਦੇ ਰੂਪ ਦੇ ਵਿੱਚ ਯਾਤਰਾ ਜਿਹੜੀ ਆ ਉਹ ਰਿਸੀਵ ਕਰਨਗੇ ਤੇ ਉਹ ਲੈ ਕੇ ਅੰਮ੍ਰਿਤਸਰ ਰੋਡ ਤੋਂ ਦੀ ਹੁੰਦੇ ਹੋਏ ਲੰਡੇ ਕੇ ਪਿੰਡ ਵਿੱਚ ਦੀ ਲੰਘ ਕੇ ਜਿਹੜਾ ਮੇਨ ਬਾਜ਼ਾਰ ਵਾਲਾ ਆਪਣਾ ਬੱਸ ਸਟੈਂਡ ਵਾਲਾ ਪੁਲ ਆ, ਉਹਦੇ ਹੇਠਾਂ ਦੀ ਹੋ ਕੇ ਆਪਾਂ ਮੇਨ ਬਾਜ਼ਾਰ ਮੋਗਾ ਦੇ ਅੰਦਰ ਦੀ ਹੋ ਕੇ ਜਿਹੜਾ ਰੇਲਵੇ ਕ੍ਰੋਸਿੰਗ ਬ੍ਰਿਜ ਆ ਮਜੈਸਟਿਕ ਚੌਂਕ ਤੋਂ ਪੁਲ ਹੇਠਾਂ ਨੂੰ ਵੜ ਜਾਂਗੇ। ਉੱਥੋਂ ਦੀ ਥਾਪਰ ਚੌਂਕ, ਥਾਪਰ ਚੌਂਕ ਦੇ ਵਿੱਚੋਂ ਸਿੱਧਾ ਮੇਨ ਬਾਜ਼ਾਰ ਵਿੱਚ ਦੀ ਪ੍ਰਤਾਪ ਰੋਡ ਚੌਂਕ, ਸਿਵਲ ਹਸਪਤਾਲ, ਸ਼ੇਖਾਂ ਵਾਲਾ ਚੌਂਕ, ਇੱਥੋਂ ਦੀ ਹੁੰਦੇ ਹੋਏ ਪੁਰਾਣੀ 3 ਨੰਬਰ ਚੁੰਗੀ ਤੇ ਲੰਘ ਕੇ ਸਿੱਧਾ ਵਿਸ਼ਵਕਰਮਾ ਚੌਂਕ, ਗ੍ਰੀਨਫੀਲਡ ਕਲੋਨੀ ਦੇ ਮੂਹਰ ਦੀ ਅੱਗੇ ਵੇਰਕਾ ਜਿਹੜੀ ਕਲੋਨੀ ਆ ਉਹਦੇ ਮੂਹਰ ਦੀ ਹੋ ਕੇ ਚੰਡੀਗੜ੍ਹ ਕਲੋਨੀ ਦੇ ਮੂਹਰ ਦੀ ਹੋ ਕੇ ਵੇਰਕਾ ਪਾਰਕ ਕੋਲ ਦੀ ਸਿੰਘਾਂ ਵਾਲੇ ਜਾ ਕੇ ਜਿਹੜੀ ਆ ਇਹ ਯਾਤਰਾ ਦੀ ਸਮਾਪਤੀ ਹੋ ਜੂਗੀ।
ਸਰ, ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ ਪਿੰਡਾਂ ਦੇ ਵਿੱਚ ਮੀਟਿੰਗਾਂ ਕੀਤੀ?
ਬਹੁਤ ਬਹੁਤ ਭਰਵਾਂ ਹੰਗਾਰਾ ਹੈ ਪਿੰਡਾਂ ਦੇ ਵਿੱਚ, ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ, ਜਿਵੇਂ ਨਾ ਪੰਜਾਬ ਉਮੜ ਆਇਆ ਹੁੰਦਾ ਯਾਤਰਾ ਵਾਸਤੇ, ਇਹੋ ਜਿਹਾ ਲੋਕਾਂ ਦਾ ਹੰਗਾਰਾ। ਅਸੀਂ ਝੰਡੇ ਬਣਾਏ ਸੀਗੇ 2-2,500, ਸਮਝ ਲਓ ਤੁਸੀਂ ਵੀ ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਵੀ ਝੰਡੇ ਜਿਹੜੇ ਆ ਉਹ ਪੂਰੇ ਨਹੀਂ ਹੋ ਰਹੇ। ਤੁਸੀਂ ਆਪ ਹੀ ਹਿਸਾਬ ਲਾ ਲਓ ਕਿੰਨੀ ਗਿਣਤੀ ਦੇ ਵਿੱਚ ਟਰੈਕਟਰ ਮੋਟਰਸਾਈਕਲ ਜਿਹੜੇ ਆ ਉਹ ਆਉਣਗੇ ਇਹਦੇ ਵਿੱਚ ਯਾਤਰਾ ਦੇ ਵਿੱਚ ਸ਼ਾਮਲ ਹੋਣ ਵਾਸਤੇ। ਲੋਕਾਂ 'ਚ ਬਹੁਤ ਭਾਰੀ ਉਤਸ਼ਾਹ। ਕੱਲ੍ਹ ਦਾ ਜਿਹੜਾ ਰੂਟ ਪਲਾਨ ਆ, ਪੰਜਾਬ ਬਚਾਓ ਯਾਤਰਾ ਜਿਹੜੀ ਆ ਲੁਹਾਰਾ ਚੌਂਕ ਤੋਂ ਅਸੀਂ ਰਿਸੀਵ ਕਰਾਂਗੇ। ਜਿਹੜਾ ਜਲੰਧਰ ਅੰਮ੍ਰਿਤਸਰ ਮੋਗਾ ਦਾ ਜਿਹੜਾ ਚੌਂਕ ਆ ਲੁਹਾਰਾ ਚੌਂਕ, ਉੱਥੋਂ 2 ਵਜੇ ਅਸੀਂ ਯਾਤਰਾ ਰਿਸੀਵ ਕਰਾਂਗੇ। ਸਾਡੀ ਤਿਆਰੀ ਆ ਵੀ ਅਸੀਂ 1:30 ਵਜੇ ਨੂੰ ਤਿਆਰ ਤਿਉਰ ਹੋ ਕੇ ਉੱਥੇ ਸਾਰੇ ਇਕੱਠੇ ਹੋ ਜਾਂਗੇ ਤੇ ਸਾਰੇ ਵਿਧਾਨ ਸਭਾ ਹਲਕੇ ਤੋਂ ਲੋਕ ਜਿਹੜੇ ਬਹੁਤ ਵੱਡੇ ਕਾਫਲੇ ਦੇ ਰੂਪ ਦੇ ਵਿੱਚ ਯਾਤਰਾ ਜਿਹੜੀ ਆ ਉਹ ਰਿਸੀਵ ਕਰਨਗੇ ਤੇ ਉਹ ਲੈ ਕੇ ਅੰਮ੍ਰਿਤਸਰ ਰੋਡ ਤੋਂ ਦੀ ਹੁੰਦੇ ਹੋਏ ਲੰਡੇ ਕੇ ਪਿੰਡ ਵਿੱਚ ਦੀ ਲੰਘ ਕੇ ਜਿਹੜਾ ਮੇਨ ਬਾਜ਼ਾਰ ਵਾਲਾ ਆਪਣਾ ਬੱਸ ਸਟੈਂਡ ਵਾਲਾ ਪੁਲ ਆ, ਉਹਦੇ ਹੇਠਾਂ ਦੀ ਹੋ ਕੇ ਆਪਾਂ ਮੇਨ ਬਾਜ਼ਾਰ ਮੋਗਾ ਦੇ ਅੰਦਰ ਦੀ ਹੋ ਕੇ ਜਿਹੜਾ ਰੇਲਵੇ ਕ੍ਰੋਸਿੰਗ ਬ੍ਰਿਜ ਆ ਮਜੈਸਟਿਕ ਚੌਂਕ ਤੋਂ ਪੁਲ ਹੇਠਾਂ ਨੂੰ ਵੜ ਜਾਂਗੇ। ਉੱਥੋਂ ਦੀ ਥਾਪਰ ਚੌਂਕ, ਥਾਪਰ ਚੌਂਕ ਦੇ ਵਿੱਚੋਂ ਸਿੱਧਾ ਮੇਨ ਬਾਜ਼ਾਰ ਵਿੱਚ ਦੀ ਪ੍ਰਤਾਪ ਰੋਡ ਚੌਂਕ, ਸਿਵਲ ਹਸਪਤਾਲ, ਸ਼ੇਖਾਂ ਵਾਲਾ ਚੌਂਕ, ਇੱਥੋਂ ਦੀ ਹੁੰਦੇ ਹੋਏ ਪੁਰਾਣੀ 3 ਨੰਬਰ ਚੁੰਗੀ ਤੇ ਲੰਘ ਕੇ ਸਿੱਧਾ ਵਿਸ਼ਵਕਰਮਾ ਚੌਂਕ, ਗ੍ਰੀਨਫੀਲਡ ਕਲੋਨੀ ਦੇ ਮੂਹਰ ਦੀ ਅੱਗੇ ਵੇਰਕਾ ਜਿਹੜੀ ਕਲੋਨੀ ਆ ਉਹਦੇ ਮੂਹਰ ਦੀ ਹੋ ਕੇ ਚੰਡੀਗੜ੍ਹ ਕਲੋਨੀ ਦੇ ਮੂਹਰ ਦੀ ਹੋ ਕੇ ਵੇਰਕਾ ਪਾਰਕ ਕੋਲ ਦੀ ਸਿੰਘਾਂ ਵਾਲੇ ਜਾ ਕੇ ਜਿਹੜੀ ਆ ਇਹ ਯਾਤਰਾ ਦੀ ਸਮਾਪਤੀ ਹੋ ਜੂਗੀ।
ਸਰ, ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ ਪਿੰਡਾਂ ਦੇ ਵਿੱਚ ਮੀਟਿੰਗਾਂ ਕੀਤੀ?
ਬਹੁਤ ਬਹੁਤ ਭਰਵਾਂ ਹੰਗਾਰਾ ਹੈ ਪਿੰਡਾਂ ਦੇ ਵਿੱਚ, ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ, ਜਿਵੇਂ ਨਾ ਪੰਜਾਬ ਉਮੜ ਆਇਆ ਹੁੰਦਾ ਯਾਤਰਾ ਵਾਸਤੇ, ਇਹੋ ਜਿਹਾ ਲੋਕਾਂ ਦਾ ਹੰਗਾਰਾ। ਅਸੀਂ ਝੰਡੇ ਬਣਾਏ ਸੀਗੇ 2-2,500, ਸਮਝ ਲਓ ਤੁਸੀਂ ਵੀ ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਵੀ ਝੰਡੇ ਜਿਹੜੇ ਆ ਉਹ ਪੂਰੇ ਨਹੀਂ ਹੋ ਰਹੇ।
ਤੁਸੀਂ ਆਪ ਹੀ ਹਿਸਾਬ ਲਾ ਲਓ ਕਿੰਨੀ ਗਿਣਤੀ ਦੇ ਵਿੱਚ ਟਰੈਕਟਰ, ਮੋਟਰਸਾਈਕਲ ਜਿਹੜੇ ਆ ਉਹ ਆਉਣਗੇ ਇਹਦੇ ਵਿੱਚ ਯਾਤਰਾ ਦੇ ਵਿੱਚ ਸ਼ਾਮਲ ਹੋਣ ਵਾਸਤੇ। ਲੋਕਾਂ 'ਚ ਬਹੁਤ ਭਾਰੀ ਉਤਸ਼ਾਹ।